ਤੇਰੇ ਕੋਲ ਵੀ ਸੁਨੇਹਾ ਆਇਆ ਸੀਗਾ ਤੇ ਜਾਣਾ ਫਿਰ? ਹੁਣ ਤਾਂ ਭੈਣੇ ਕੜਮੱਤਾ ਕੜਮੁੱਤਾ ਲੈ ਕੇ ਕੋਈ ਨਹੀਂ ਜਾਂਦਾ ਹੈਗਾ, ਵਾਧੂ ਭੇਡ ਚਾਲ ਅਗਲੇ ਨੂੰ ਤੰਗ ਕਰਨਾ। ਹੁਣ ਤਾਂ ਅਗਲਾ ਆਪ ਪੇ ਦੋ ਜੀ ਨੇ ਘਰ ਦੇ, ਦੋ ਜਾਂਦੇ ਨੇ, ਚਾਰ ਨੇ ਚਾਰ ਜਾਂਦੇ ਨੇ। ਕਿਉਂ ਕਿਸੇ ਦਾ ਦਿਵਾਲਾ ਕੱਢਣ ਜਾਣਾ ਵਾ, ਹੈਂ? ਹੋਰ ਮੈਂ ਤੈਨੂੰ ਇਹੀ ਕਿਹਾ ਸੀ ਵੀ ਦੇਖ, ਕਿਸੇ ਦਾ ਇੰਨਾ ਨਹੀਂ ਕਰੀਦਾ ਹੁੰਦਾ, ਤੁਸੀਂ ਘਰ ਦੀਆਂ ਘਰ ਦੀਆਂ ਦੋਏ ਤਿੰਨ ਦਰਾਣੀਆਂ ਜਠਾਣੀਆਂ ਜਾਓ, ਬਸ ਠੀਕ ਆ। ਨਾ ਭੈਣੇ, ਫਿਰ ਖਾਣ ਦਾ ਨਹੀਂ ਪਤਾ, ਲੈਣ ਨਹੀਂ ਦੇਣ ਨਹੀਂ। ਅੱਗੇ ਮੇਰੇ ਨਾਲ ਮੈਂ ਇਹਨੂੰ ਵਿਆਹ ਲੈ ਗਈ, ਮੇਰੀ ਸਹੇਲੀ ਦੀ ਕੁੜੀ ਦਾ ਵਿਆਹ ਸੀ ਭੈਣੇ, ਉੱਥੇ ਗੁਲਾਬ ਜਾਮਣ ਚਟਨੀ ਨਾਲ ਖਾਈ ਜਾਵੇ, ਸਾਰੇ ਕੱਪੜੇ ਲਬੇੜ ਲਏ, ਚਿੱਟਾ ਸੂਟ ਪਾ ਕੇ ਗਈ। ਨਾਲ ਮੈਂ ਕਿਹਾ ਵੀ ਕੁੜੇ ਸਗਨਾਂ 'ਚ ਚੱਲੀ ਆਂ, ਕੋਈ ਗੂੜ੍ਹਾ ਪਾ ਲਾ, ਕੋਈ ਮਾੜਾ ਮੋਟਾ ਦਾਲ ਦੂਲ ਦਾ ਦਾਗ ਪੈ ਜਾਂਦਾ ਹੁੰਦਾ। ਨਾ, ਖਾਣ ਪੀਣ ਦਾ ਵੀ ਨਹੀਂ ਪਤਾ ਹੈਗਾ ਜਮੀ। ਹਾਂ, ਉਹੀ ਤਾਂ ਹੈ, ਜਿੱਥੇ ਵੀ ਜਾਂਦੀ ਆ ਸਾਰਾ ਢਿੱਡ ਲਬੇੜ ਲਿਆਉਂਦੀ ਆ। ਹਾਂ, ਆਹੋ, ਕੱਲ੍ਹ ਟੂਟੀ 'ਚ ਪਾਣੀ ਹੈ ਨਹੀਂ ਸੀ, ਲੋਕਾਂ ਦੇ ਗਵਾਂਢੀਆਂ ਦੇ ਘਰੇ ਬਾਲਟੀ ਚੱਕੀ ਫਿਰੇ, ਨਾਲੇ ਕਤਰ ਕਤਰ ਗਾਲਾਂ ਕੱਢਦੀ ਫਿਰੇ। ਇਹ ਕੋਈ ਚੰਗੀ ਗੱਲ ਹੈ? ਸਭ ਦੀਆਂ ਟੈਂਕੀਆਂ ਮੁੱਕ ਜਾਂਦੀਆਂ ਨੇ, ਕਿਸੇ ਦਾ ਇਹ 'ਚ ਕੋਈ ਕਸੂਰ ਨਹੀਂ ਗਾ। ਲਾਈਟ ਦਾ ਕੀ ਪਤਾ ਕਦੋਂ ਕੱਟ ਲਾ ਲੈਣ। ਹਾਂ, ਪਰ ਇਹ ਗੱਲ ਤਾਂ ਗਲਤ ਆ। ਫਿਰ ਭਾਈ ਆਪਦਾ ਜਨਰੇਟਰ ਲਿਆ ਕੇ ਰੱਖ ਲਓ। ਹਾਂ, ਆਹੋ, ਠੀਕ ਆ, ਉਹੀ ਤਾਂ ਮੈਂ ਕਹੀ ਸੀਗੀ। ਮੈਂ ਕਿਹਾ ਭੈਣੇ, ਪਾਣੀ ਤਾਂ ਸਾਰਿਆਂ ਦੇ ਮੁੱਕਿਆ ਹੈ ਟੈਂਕੀਆਂ 'ਚ, ਤੈਨੂੰ ਕਿਹੜਾ ਦਊ? ਫਿਰ ਜੇ ਜਵਾਬ ਦੇ ਦੇ, ਫਿਰ ਗਾਲਾਂ ਕੱਢਦੀ, ਕਤਰ ਕਤਰ ਗਾਲਾਂ ਕੱਢਦੀ, ਉਹ ਘਰ ਤੱਕ ਜਾਂਦੀ ਆ। ਇੱਕ ਵਾਰ ਫਿਰ ਮੈਂ ਤਾਂ ਜਾ ਕੇ ਗੁੱਤੋਂ ਫੜ ਲਈ ਉੱਤੇ ਹੀ। ਹਾਂ, ਮੈਂ ਕਿਹਾ ਮੈਂ ਤਾਂ ਘਮੇਟਣੀਆਂ ਖਵਾ ਦੂੰ, ਮੈਂ ਨਾ ਗਾਲ ਕੱਢਣੀ ਆ, ਨਾ ਮੈਂ ਗਾਲ ਖਾਣੀ ਆ। ਮੈਂ ਕਿਹਾ ਕਦੇ ਅਸੀਂ ਵੀ ਤੈਨੂੰ ਗਾਲ ਕੱਢੀ ਆ? ਮੈਂ ਕਿਹਾ ਮੈਂ ਤਾਂ ਗੁੱਤ ਤੇ ਫੜ ਕੇ ਚੱਕਰ ਦੇ ਦੂੰ ਤੈਨੂੰ। ਚੁੱਪ ਕਰ ਗਈ, ਮੁੜ ਕੇ ਸਾਡੇ ਘਰੇ ਆਈ ਨਹੀਂ ਸੀ ਸਾਲ ਸਾਰਾ ਪਈ ਹੋਵੇ। ਹੁਣ ਵੀ ਆਪੇ ਆਉਣ ਲੱਗੀ ਆ, ਮੈਂ ਕਿਹੜਾ ਉਹਨੂੰ ਨਿਉਂਦਾ ਦਿੱਤਾ ਸੀ।